ਸਾਡੇ ਸਾਰਿਆਂ ਦੇ ਤੁਹਾਡੇ ਲਾਗੇ ਨੇ। ਜਦੋਂ ਵੀ ਤੁਸੀਂ ਹੁਕਮ ਕਰੋਗੇ, ਤੁਹਾਡੇ ਦਰਸ਼ਨ ਕਰਨ ਵਾਸਤੇ ਅਸੀਂ ਹਾਜ਼ਰ ਹੋਵਾਂਗੇ। ਇਤਨੀ ਸੇਵਾ ਪ੍ਰਵਾਨ ਕਰਿਓ ਜੀ। ਵੱਡਿਆਂ ਦਾ ਇਤਿਹਾਸ ਬੋਲਦਿਆਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਇੱਥੋਂ ਦੇ ਸਾਰੇ ਸੇਵਾਦਾਰਾਂ ਦਾ, ਮਹਾਂਪੁਰਸ਼ਾਂ ਦਾ, ਬਾਬਾ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ। ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਚੜ੍ਹਦੀ ਕਲਾ ਦੇ ਨਾਲ ਸਾਧ ਸੰਗਤ ਫਤਿਹ ਬੁਲਾਉਣੀ ਹੈ। ਪਤਾ ਲੱਗੇ ਕਿ ਤੁਸੀਂ ਆਪਣੇ ਵੱਡੇ ਸੂਰਬੀਰ ਯੋਧੇ ਸ਼ਹੀਦਾਂ ਦਾ ਇਤਿਹਾਸ ਸਰਵਣ ਕੀਤਾ, ਕੱਲਾ ਕੰਨ ਰਸ ਨਹੀਂ ਰੱਖਿਆ। ਚੜ੍ਹਦੀ ਕਲਾ ਦੇ ਨਾਲ ਆਓ ਸੱਜੋ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਸਾਹਿਬ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਔਰ ਸੰਗਤਾਂ ਦੇ ਦਰਸ਼ਨ ਕੀਤੇ। ਅਸੀਂ ਗਾਂਹ ਵੀ ਆਸ ਕਰਦੇ ਹਾਂ ਕਿ ਜਦੋਂ ਵੀ ਇਹਨਾਂ ਨੂੰ ਸੱਦਾ ਦਈਏ, ਇਹ ਜ਼ਰੂਰ ਇੱਥੇ ਆਉਣ। ਮੈਂ ਆਪਣੇ ਵੀਰਾਂ ਨੂੰ ਕੁਝ ਬੇਨਤੀ ਕਰੂੰਗਾ ਕਿ ਉਹ ਇੱਥੇ ਆਉਣ ਸਟੇਜ ਤੇ, ਭਾਈ ਸਾਹਿਬ ਉਹਨਾਂ ਨੂੰ ਸਰੋਪਾ ਦੇਣ ਆ ਕੇ। ਤੇਜਵਿੰਦਰ ਸਿੰਘ ਵਾਸੀ, ਕਾਬਲ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ ਮਾਨ, ਸਰਦਾਰ ਪਰਮਿੰਦਰ ਸਿੰਘ ਤੇ ਰਾਜਵਿੰਦਰ ਸਿੰਘ, ਭਾਈ ਲਾਲਾ ਸਿੰਘ ਜੀ, ਆਓ ਇਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰੋ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਏਦਾਂ ਹੀ ਬਾਰਾਂ ਆਪਾਂ ਨੂੰ ਸੁਣਾਉਂਦੇ ਰਹਿਣ। ਜਿੰਨਾ ਵੀ ਸਮਾਂ ਇਹਨਾਂ ਕੋਲ ਨਿਕਲਦਾ, ਸਾਡੇ ਕੋਲ ਜ਼ਰੂਰ ਆਇਆ ਕਰਨ। ਮੈਂ ਨਹੀਂ, ਆਓ ਜੀ, ਕਰੋ। ਹਾਂਜੀ, ਆਹ ਸਰੋਪੇ ਦੇ ਭਾਈ ਸਾਹਿਬ। ਆ ਜਾਓ ਵੀਰ ਜੀ, ਇੱਧਰ ਆ ਜਾਓ। ਹਾਂ, ਆ ਤਾਂ ਭਾਈ ਸਾਹਿਬ ਨੂੰ ਫੜਾਓ, ਭਾਈ ਸਾਹਿਬ ਨੂੰ। ਹਾਂਜੀ, ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਸਰਬਜੀਤ ਸਿੰਘ ਜੀ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਸਾਰੇ ਵੀਰਾਂ ਦਾ ਔਰ ਆਸ ਕਰਦੇ ਹਾਂ ਕਿ ਗਾਂਹ ਵੀ ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹਿਣ। ਹੁਣ ਸਮਾਪਤੀ ਆ, ਉਸ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਆਪ ਦੱਸਣਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਪ੍ਰਸਿੱਧ ਢਾਡੀ ਜਥਾ ਸਾਡੇ ਸਤਿਕਾਰਯੋਗ ਹਰਪਾਲ ਸਿੰਘ ਜੀ ਅਤੇ ਸਾਰੇ ਜਥੇ ਨੇ ਆਪ ਜੀ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਹੈ। ਤੇ ਅਸੀਂ ਬਾਬਾ ਜੀ ਦੇ ਘਰ ਵੱਲੋਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫੋਸਟਰ ਫਾਰਮ ਦੀ ਜਿੰਨੀ ਵੀ ਸੰਗਤ ਹੈ, ਮੇਰੇ ਭੈਣ ਭਰਾ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਸਮਾਂ ਹੋਏ ਤਾਂ ਤੁਸੀਂ ਇੱਥੇ ਆਇਆ ਕਰੋ, ਸੰਗਤਾਂ ਨੂੰ ਨਿਹਾਲ ਕਰਿਆ ਕਰੋ। ਸੋ ਬਹੁਤ ਹੀ ਪਿਆਰ ਦੇ ਨਾਲ ਉਹਨਾਂ ਨੇ, ਕਿਉਂਕਿ ਇਹ ਜੋ ਢਾਡੀ ਸਿੰਘ ਹੁੰਦੇ ਆ, ਇਹਨਾਂ ਤੇ ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਹੈ, ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਸਮਾਂ ਬਣਾਉਂਦੇ ਆ, ਵੀਰ ਰਸ ਦੀਆਂ ਵਾਰਾਂ ਸੁਣਾਉਂਦੇ ਆ ਤੁਹਾਨੂੰ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਤੁਸੀਂ ਦੂਰੋਂ ਦੂਰੋਂ ਆ ਕੇ ਤਿੰਨ ਦਿਨ ਤੋਂ ਆਪ ਸੇਵਾਵਾਂ ਕਰ ਰਹੇ ਹੋ ਗੁਰੂ ਘਰ ਦੀਆਂ, ਤੇ ਇਹ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਹੈ ਇਹਦੇ ਵਾਸਤੇ ਤੁਸੀਂ ਬਹੁਤ ਵੱਡਾ ਯੋਗਦਾਨ ਪਹਿਲਾਂ ਵੀ ਪਾਉਂਦੇ ਹੋ, ਪ- ਪਾਉਂਦੇ ਰਹੇ ਹੋ ਤੇ ਹੁਣ ਵੀ ਤੁਸੀਂ ਤੇ ਅੱਗੇ ਤੋਂ ਵੀ ਤੁਸੀਂ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹਿਣਾ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਜਿੰਨੇ ਮੇਰੇ ਭੈਣ ਭਰਾ ਇੱਥੇ ਆਉਂਦੇ ਐ ਤੇ ਕੰਮ ਤੋਂ ਪਹਿਲਾਂ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਵੀ ਕਰਦੇ ਐ, ਤੇ ਇਸ ਕਰਕੇ ਗੁਰੂ ਮਹਾਰਾਜ ਦੀ ਅਸੀਸ ਲੈ ਕੇ ਫਿਰ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਐ। ਅਰਦਾਸ ਹੈ ਮਹਾਰਾਜ ਜੀ ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਦੀ। ਤੇ ਸੱਤ ਜੂਨ ਦਾ ਦਿਨ ਭੁੱਲਣਾ ਨਹੀਂ ਤੁਸੀਂ, ਉਹ ਦਿਨ ਇੱਥੋਂ ਬੱਸ ਜਾ ਰਹੀ ਹੈ ਸੈਨ ਫਰਾਂਸਿਸਕੋ, ਉੱਥੇ ਨਗਰ ਕੀਰਤਨ ਜੋ ਸਾਰੇ ਗੁਰਦੁਆਰੇ ਵੱਲੋਂ ਹੁੰਦਾ ਹੈ, ਤੇ ਤਕਰੀਬਨ ਇੱਥੋਂ ਸ- ਬੱਸਾਂ ਬਹੁਤ ਜਾਂਦੀਆਂ, ਤੇ ਐਤਕੀ ਪ੍ਰੋਗਰਾਮ ਬਣਿਆ ਇੱਥੋਂ ਛੇ ਕੁ ਵਜੇ ਬੱਸ ਜਾਣੀ ਹੈ। ਤੇ ਤੁਸੀਂ ਮਤਲਬ ਕਿ ਜਿਹੜਾ ਜਿਨ੍ਹਾਂ ਨੇ ਵੀ ਜਾਣਾ ਹੋਏ, ਹੋਰ ਵੀ ਕਈ ਨਾਂ ਆਏ ਆ, ਤੇ ਤੁਸੀਂ ਬਾਬਾ ਦੀਦਾਰ ਸਿੰਘ ਨੂੰ ਜਾਂ ਤਹਿਬਰ ਸਿੰਘ ਨੂੰ ਨਾਂ ਲਿਖਾ ਕੇ ਨਾ ਤੇ ਤੁਸੀਂ ਇੱਥੇ ਉੱਥੇ ਜਾ ਕੇ ਨਗਰ ਕੀਰਤਨ ਪਹੁੰਚ ਕੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਆਪਾਂ ਪਿਆਰ ਦੇ ਨਾਲ ਇਹ ਅਰਦਾਸ ਬੇਨਤੀ ਕਰੀਏ ਤੇ ਉਸ ਤੋਂ ਉਪਰੰਤ ਆਪਾਂ ਵੀ ਸੱਚੇ ਪਾਤਸ਼ਾਹ ਅਸੀਂ ਤੇਰੇ ਘਰ ਦੇ ਗਰੀਬ ਹਾਂ ਤੇ ਸਾਡੇ ਗਰੀਬਾਂ ਦੀ ਸੇਵਾ ਮਨਜ਼ੂਰ ਕਰੋ। ਆਓ ਪਿਆਰ ਦੇ ਨਾਲ ਧਾਰਨਾ ਪੜ੍ਹ ਕੇ ਫਿਰ ਆਪਾਂ ਹਰ ਦਿਵਸ ਲਾਉਂਦੇ ਹਾਂ। ਕਰ ਲੋ ਮਨਜ਼ੂਰ ਜੀ ਗਰੀਬਾਂ ਦੀ ਸੇਵਾ।